ਇੱਕ ਸੌ ਪੰਜ ਸਾਲਾਂ ਦੇ ਫੌਜਾ ਸਿੰਘ ਦੁਨੀਆ ਦੇ ਸਭ ਤੋਂ ਬਜ਼ੁਰਗ ਐਥਲੀਟਾਂ 'ਚ ਸ਼ਾਮਿਲ ਨੇ। ਅੱਜ ਕੱਲ੍ਹ ਉਹ ਆਪਣੇ ਘਰ ਆਏ ਹੋਏ ਨੇ, ਜਲੰਧਰ ਦੇ ਬਿਆਸ ਪਿੰਡ 'ਚ ਉਹਨਾਂ ਦਾ ਘਰ ਹੈ। ਸਾਡੇ ਨਾਲ ਫੌਜਾ ਸਿੰਘ ਜੀ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੀ ਲੰਬੀ ਸਿਹਤ ਦਾ ਰਾਜ਼ ਪੁੱਛਦੇ ਹਾਂ। ਸਰ, ਅੱਜ ਕੱਲ੍ਹ ਜਿਹੜੀ ਕਿ ਏਜ ਘਟਦੀ ਜਾ ਰਹੀ ਹੈ ਤੇ ਤੁਸੀਂ ਇੱਕ ਸੌ ਪੰਜ ਸਾਲ ਦੇ ਹੋ, ਤੇ ਕੀ ਸੋਚਦੇ ਹੋ ਇਸ ਉਮਰ 'ਚ ਆ ਕੇ?
ਮੈਂ ਸੋਚਦਾ ਤੂੰ ਪੰਜਾਬ 'ਚ ਕਹਿਣਾ ਏਜ ਘਟਦੀ ਜਾਂਦੀ ਆ, ਲਾਂਭਲੇ ਇਨਸਾਫ ਵਾਲੇ ਮੁਲਕ ਆ ਨਾ, ਉਹਨੀ ਪਿਲਸਣ ਬੰਦਿਆਂ ਦੀ ਜਦੋਂ ਦਾ ਮੈਂ ਗਿਆ ਦੇਖ ਕੇ ਵਧਾਤੀ ਆ ਵੀ ਏਜ ਵੱਧਦੀ ਜਾਂਦੀ ਆ। ਕਮਾਲ ਦੇ ਇਲਾਜ ਵਾ, ਕਮਾਲ ਦੇ ਖਾਣੇ ਆ, ਕਮਾਲ ਦੀ ਅਕਲ ਵਾ। ਇੱਥੇ ਕਹਿੰਦੇ ਆ ਤੁਸੀਂ ਏਜ ਘਟਦੀ ਜਾਂਦੀ ਆ। ਲਾਂਭਲੇ ਮੁਲਕਾਂ 'ਚ, ਇੰਗਲੈਂਡ ਦੇ ਵਿੱਚ ਵੀ ਪੈਨਸ਼ਨ ਬੰਦੇ ਦੀ ਬਾਹਠ ਸਾਲ ਤੋਂ ਲੱਗਦੀ ਸੀ, ਉਹਦੀ ਪੈਂਹਠ ਸਾਲ ਤੋਂ ਕਰਤੀ। ਜਨਾਨੀ ਦੀ ਸੱਠ ਸਾਲ ਤੋਂ ਲੱਗਦੀ, ਉਹਦੀ ਬਾਹਠ ਸਾਲ ਤੋਂ ਕਰਤੀ। ਟੈਕਨੀਕਲ ਇਲਾਜ ਦਾ, ਬੰਦੇ ਦੀ ਟ੍ਰੇਨਿੰਗ ਦਾ, ਬੰਦੇ ਦੀ ਸਿਹਤ ਦਾ ਫਰਕ ਪੈ ਗਿਆ। ਇਹ ਮੈਂ ਇਹ ਨਹੀਂ ਮੈਂ ਕਹਿੰਦਾ, ਅਨਪੜ੍ਹ ਮੈਂ ਆ, ਮੈਨੂੰ ਮਾਫ ਕਰਨਾ। ਇੱਕ ਤਾਂ ਮੇਰੇ ਮੂੰਹ 'ਚ ਦੰਦ ਆ, ਮੇਰੇ ਤੋਂ ਆਵਾਜ਼ ਨਾਲ ਬੋਲ ਨਹੀਂ ਹੁੰਦਾ, ਇਹ ਵੀ ਮਾਫ ਕਰਨਾ। ਇੱਕ ਮੇਰੇ ਤੋਂ ਗਲਤ ਕੋਈ ਕਹਿ ਗਏ ਹੋਗੇ, ਇਹ ਨਾ ਮੇਰੇ ਦੁਆਲੇ ਹੋ ਜਾਣਾ। ਕਈਆਂ ਦਾ ਕੋਈ ਖਿਆਲ ਵਾ, ਕਈਆਂ ਦਾ ਕੋਈ ਖਿਆਲ। ਮੈਂ ਦਿਲੋਂ ਨਹੀਂ ਮਾੜੀ ਗੱਲ ਕਰਦਾ। ਮੇਰਾ ਮੁਲਕ ਵਾ, ਮੈਂ ਤਾਂ ਕਹਿਣਾ ਇਹ ਮੁਲਕ ਇੱਥੋਂ ਪਲ ਕੇ ਗਏ ਹੋਏ ਆ, ਸਭ ਕੁਝ ਇੱਥੋਂ ਹੀ। ਜੋ ਦੁਨੀਆ ਗਈ ਆ, ਬਹੁਤ ਅਮੀਰ ਹੋਈ ਆ। ਮੈਂ ਇਸ ਮੁਲਕ ਦੀ, ਇੱਕ ਗੁਰਦਾਸ ਮਾਨ ਦਾ ਗੀਤ ਨਾ, ਜਿਸ ਮੁਲਕ ਰਹੀਏ ਆਪਣੇ ਮੁਲਕ ਦਾ ਸੁੱਖ ਮੰਨੀਏ, ਇਹ ਵੀ ਗੱਲ ਨਾਲ ਆ। ਮੈਂ ਆਪਣੇ ਮੁਲਕ ਨੂੰ ਬਹੁਤ ਸੁੱਖ ਮੰਨਦਾ, ਚੰਗਾ ਮੰਨਦਾ, ਹਰ ਸਾਲ ਆਉਣਾ, ਦੋ ਵਾਰ ਆਉਣਾ, ਕੁਝ ਹੀ ਹੁੰਦਾ।
ਬਹੁਤ ਸਾਰੀਆਂ ਕੰਪਨੀਆਂ ਤੁਹਾਨੂੰ ਕਹਿੰਦੀਆਂ ਕਿ ਤੁਸੀਂ ਮਸ਼ਹੂਰੀ 'ਚ ਆਓ, ਐਡਵਰਟਾਈਜ਼ਮੈਂਟ 'ਚ ਆਓ, ਪਰ ਤੁਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਹੋ।
ਇੱਕ ਬੇਟਾ, ਮੈਂ ਪੈਸੇ ਨੂੰ ਮਨਾ ਕਰਦਾ, ਮੈਂ ਇਹ ਨਹੀਂ ਕਹਿੰਦਾ ਵੀ ਤੁਹਾਡਾ ਕੰਮ ਨਹੀਂ ਕਰਨਾ। ਮੈਂ ਮੈਂ ਪੈਸੇ ਦੇ ਲਾਲਚ ਨੂੰ ਇਹ ਵੀ ਕਹਿੰਦੇ ਆ ਵੀ ਤੈਂ ਨਹੀਂ ਲੈਣੇ ਤਾਂ ਆਪਣੇ ਹੱਥੀਂ। ਇਹ ਮੈਂ ਪਿੱਛੇ ਆ ਇੱਕ ਨੈਸਲੇ ਕੰਪਨੀ ਸੀ, ਇਹਨੇ ਠੇਕਾ ਲਿਆ ਸੀਗਾ ਬੰਬੇ, ਪੱਚੀ ਲੱਖ ਰੁਪਈਆ ਮੇਰੇ ਨਾਂ ਪਿੰਗਲਵਾੜੇ। ਮੈਂ ਕਿਹਾ ਪਿੰਗਲਵਾੜੇ ਦਿੱਤਾ ਉਹਨੇ, ਜਹਾਜ਼ ਦੇ ਟਿਕਟ ਦਿੱਤੇ, ਇੱਥੋਂ ਗਏ ਉੱਥੇ ਚਾਰ ਦਿਨ ਲੈ ਲੱਖਾਂ ਰੁਪਈਆ ਖਰਚਿਆ। ਠੀਕ ਵਾ, ਉਹ ਬੀਬੀ ਨੇ ਸਾਨੂੰ ਟੈਲੀਫੋਨ ਕੀਤਾ, ਅਸੀਂ ਬੀਬੀ ਦੇ ਕੋਲ ਪੁੱਛਣ ਨਹੀਂ ਗਏ, ਗਏ ਕਈ ਚਿਰੀ ਹੱਸ ਕੇ ਇੱਕ ਇੱਕ ਹਵਾ ਵਗ ਗਈ ਹੈ ਨਾ। ਫੇਰ ਕਹਿੰਦੀ ਕੋਈ ਗੱਲ ਨਹੀਂ, ਕਾਗਜ਼ ਲਿਆਓ। ਫੇਰ ਕੱਢ ਕੇ ਦਿਖਾ ਲਿਆ, ਹਾਂ ਭਰੀ, ਉਹ ਵੀ ਖੁਸ਼ ਹੋਇਆ, ਅਸੀਂ ਵੀ ਖੁਸ਼ ਹੋਏ। ਇੱਦਾਂ ਦੇ ਥਾਂ ਮੈਂ ਕੋਈ ਪਾ ਲਾ ਕੇ ਨਹੀਂ ਗੱਲਾਂ ਕਰਦਾ। ਉੱਦਾਂ ਮੈਨੂੰ ਥੋੜ੍ਹੀ ਜਿਹੀ ਹੋਸ਼ ਵੀ ਮੇਰੀ ਖਰਾਬ ਹੋ ਗਈ ਆ, ਥੋੜ੍ਹੀ ਜਿਹੀ ਗੱਲ ਬੋਲ ਨਹੀਂ ਹੁੰਦਾ ਮੇਰੇ ਤੋਂ।
ਆਹ ਗੱਲ ਆ ਮਸ਼ਹੂਰੀਆਂ ਤੇ ਇਹ ਮੈਂ ਇਹ ਨਹੀਂ ਨਾ ਕਰਦਾ, ਮੈਂ ਨਾ ਕਰਦਾ ਮੇਰੀ ਦੁਨੀਆ ਤੇ ਮਰਨ ਲੱਗਾ ਮੈਂ, ਬਦਨਾਮੀ ਨਾ ਹੋ ਜਾਵੇ ਬੁੜਾ ਪੈਸੇ ਲੈਂਦਾ ਵੀ। ਮੈਂ ਸਾਰੇ ਮੇਰੇ ਧੀਆਂ ਪੁੱਤ ਜੀਂਦੇ ਰਹਿਣ, ਆਪਣਾ ਗੁਜ਼ਾਰਾ ਕਰਦੇ ਆ। ਜਿੱਦਣ ਮੈਂ ਪਿਛਲਾ ਚੇਤਾ ਕਰ ਲਵੇ, ਜਿੱਦਣ ਨਹੀਂ ਮੇਰੇ ਕੋਲ ਕੁਛ ਸੀਗਾ ਉਦਣ ਵੀ ਵਧੀਆ ਗੁਜ਼ਾਰਾ ਸੀਗਾ, ਸਰਦਾ ਹੀ ਸੀ। ਹੁਣ ਮੈਂ ਉਹ ਲੱਖਾਂ ਰੁਪਈਆ ਲੈ ਕੇ ਕਿੱਥੇ ਪੁੱਤ ਸਿਰ ਮਾਰਨਾ।
ਤੇ ਹੋਰ ਕੰਪਨੀਆਂ ਨੇ ਵੀ ਕਿਹਾ ਤੁਹਾਨੂੰ ਇਸ ਵਾਸਤੇ ਮਸ਼ਹੂਰੀ ਕਰਨ ਵਾਸਤੇ?
ਹਾਂ, ਉਧਰ ਵੀ ਇੱਧਰ ਵੀ ਇਹ ਵੀ ਕਿਹਾ ਤੂੰ ਨਾ ਲਈ, ਚੈਲਟੀ ਨੂੰ ਦੇ ਦੇਵਾਂਗੇ। ਇੱਕ ਗੱਲ ਹੈ, ਏਦਾਂ ਮੇਰਾ ਚਿੱਤ ਕਰਦਾ ਮੇਰੀ ਪਿਕਚਰ ਬਣ ਜਾਏ, ਮੇਰੇ ਮਗਰੋਂ ਲੋਕ ਦੇਖਣ। ਉਹ ਬੜਾ ਲਾਲਚ ਦਿੰਦੇ ਆ, ਪੈ ਪੈਸਿਆਂ ਦਾ ਲਾਲਚ ਜਿਹੜਾ ਨਾ, ਉਹ ਜਿਹੜਾ ਇਦਾਂ ਦਾ ਕੰਮ ਕਰਦਾ ਖੁਸ਼ ਤਾਂ ਹੈ। ਮੈਂ ਕਹਿੰਦਾ ਜੇ ਇਦਾਂ ਦਾ ਉਹਨਾਂ ਨੂੰ ਪੈਸਿਆਂ ਦੇ ਲਾਲਚ ਦਾ ਦਬਕਾ ਮਾਰਿਆ ਨਾ, ਨਾਲੇ ਤੇ ਮੇਰਾ ਭਲਾ ਸੋਚਦੇ ਪਿਕਚਰ ਬਣਾਉਂਦੇ ਆ। ਪੈਸਿਆਂ ਦਾ ਲਾਲਚ ਲਈ ਮੈਨੂੰ ਚੰਗਾ ਲੱਗਦਾ। ਇਹ ਮੈਂ ਦੇਖਦਾ ਉਹ ਕਿਹਨੂੰ ਮਾੜਾ ਲੱਗਦਾ, ਇਹ ਰੱਬ ਨਹੀਂ ਇਹ ਕੁਛ ਮੇਰੇ ਦਿਲ 'ਚ ਪਾਜੀ ਆ। ਜੇ ਪੈਸਿਆਂ ਦਾ ਦੁੱਖ ਨਾ ਹੁੰਦਾ ਵੀ ਨਹੀਂ ਬਾਹਰ ਕਿਉਂ ਜਾਂਦਾ ਟੱਬਰ, ਹੈ ਕਿ ਨਹੀਂ? ਪੈਸੇ ਨਾ ਕਦਮ ਵੀ ਨਹੀਂ ਆਦਮੀ ਤੁਰ ਸਕਦਾ। ਪਰ ਇਹ ਕੁਦਰਤ ਮੇਰੇ ਬੱਚੇ ਸਾਰੇ ਚੰਗੇ ਆ। ਚਲੋ ਮੈਨੂੰ ਠੋਕਰ ਲੱਗੀ ਤਾਂ ਮੈਂ ਬੰਦਾ ਬਣ ਗਿਆ। ਮੈਨੂੰ ਇਹ ਨਹੀਂ ਮੈਂ ਕਹਿੰਦਾ ਮੈਂ ਦਾਤਾ ਆ, ਮੈਂ ਕੋਈ ਸੰਤ ਆ, ਮੈਂ ਕੋਈ ਮਹਾਤਮਾ। ਪੈਸਾ ਨਹੀਂ ਚੰਗਾ ਲੱਗਦਾ ਕਹੀ ਜਾਂਦੇ ਨਾ, ਆਪ ਕਹਿੰਦੇ ਆ ਲੋ ਦੇਖਦੇ ਇਹਦੇ ਕੁਛ ਪਈ ਆਇਆ ਨਹੀਂ ਪੈਸਾ ਆਇਆ ਨਹੀਂ, ਕੋਈ ਰਾਗੀ ਚੰਗਾ ਕੋਈ ਢਾਡੀ ਚੰਗਾ। ਪਰ ਇਹ ਨਹੀਂ ਪੈਸੇ ਬਗੈਰ ਸਰਦਾ ਵੀ ਨਹੀਂ। ਪਰ ਮੈਂ ਇਹ ਕਹਿੰਦਾ ਹੁਣ ਬੁੱਢੇ ਬਾਰੇ ਮੇਰੀ ਕੋਈ ਕਿਤੇ ਬਦਨਾਮੀ ਨਾ ਹੋ ਜਾਏ ਵੀ ਇਹਨੇ ਰੁਪਈਆ ਲਿਆ, ਔਰ ਰੁਪਈਏ ਜਿਹੜੇ ਲੈਣੇ ਤਾਂ ਕਰਦੇ ਹਨ ਵਰਤ ਲੈਣੇ ਆ। ਮੈਂ ਬਦਨਾਮੀ ਮੇਰੀ ਹੋਣੀ, ਪੈਸਾ ਮੈਨੂੰ ਬੁਰਾ ਤਾਂ ਨਹੀਂ ਲੱਗਦਾ, ਮੇਰੇ ਬੱਚਿਆਂ ਨੂੰ ਬੁਰਾ ਲੱਗਦਾ, ਪਰ ਨਹੀਂ ਇਹ ਇਹ ਕੁਦਰਤੀ ਆ।
ਤੁਸੀਂ ਦੁਨੀਆ 'ਚ ਘੁੰਮਦੇ ਹੋ, ਦੌੜਾਂ 'ਚ ਜਾਂਦੇ ਹੋ, ਤੇ ਨੌਜਵਾਨ ਜਿਹੜੇ ਤੁਹਾਨੂੰ ਮਿਲਦੇ ਉਹ ਤੁਹਾਨੂੰ ਕੀ ਪੁੱਛਦੇ ਨੇ?
ਹਾਂ, ਹਾਂ, ਬਹੁਤ ਖੁਸ਼ ਰਹਿਣਾ। ਮੇਰੇ ਦਿਲ 'ਚ ਕਈ ਵਾਸਤੇ ਵੀ ਕਈ ਥਾਂ ਭੁੱਖੇ ਰਹੀਦਾ, ਕਈ ਥਾਂ ਸਾਰੀ ਰਾਤ ਹੀ ਲੰਘ ਜਾਂਦੀ ਆ। ਉਹ ਰਾਤ ਨੂੰ ਦੌੜ ਹੁੰਦੀ ਅੱਠ ਵਜੇ ਤੋਂ ਬਾਅਦ ਬੈਂਕਾਂ ਬੰਦ ਹੋਈਆਂ। ਤੇ ਇਹ ਕੁਦਰਤੀ ਕੋਈ ਚਾਰ ਸਾਲ, ਕੋਈ ਦੋ ਸਾਲ, ਕੋਈ ਕਿੱਦਾਂ ਉੱਥੇ ਮੁਲਕ ਦੇ ਵਿੱਚ ਹਟ ਜਾਂਦੇ ਆ। ਲੜਕੀਆਂ ਲੜਕੇ ਬੜਾ ਗਰੁੱਪ ਲੱਗਦਾ। ਹੁਣ ਤਾਂ ਅੱਧੇ ਨਾਲੋਂ ਜ਼ਿਆਦਾ ਮੈਰਾਥਨ, ਪਹਿਲਾਂ ਤਾਂ ਇੱਕ ਦੋ ਹੁੰਦੇ ਕਿਤੇ ਪੰਜਾਬੀ, ਹੁਣ ਤਾਂ ਇੱਕ ਮੇਰੇ ਨਾਂ ਦੀ ਟੋਰਾਂਟੋ ਹੁੰਦੀ ਆ, ਆਮ ਐ ਇੱਥੇ ਸਾਰੀਆਂ ਹੁੰਦੀਆਂ। ਉਹ ਬੜਾ ਖੁਸ਼ ਹੁੰਦਾ ਮੈਂ। ਬੜਬੜੇ ਇੰਟੈਲੀਜੈਂਟ ਮੇਰੇ ਨਾਲ ਫੋਟੋ ਖਿਚਾਉਂਦੀਆਂ ਲੜਕੀਆਂ ਬੈਂਕਾਂ 'ਚ ਲੱਗੀਆਂ ਹੋਈਆਂ। ਇੱਕ ਵਾਰ ਟੋਰਾਂਟੋ ਆਰਡਰ ਹੋਇਆ ਚਾਲੀ ਸਾਲ ਦੇ ਉੱਪਰ, ਪਾਕਿਸਤਾਨ ਦਾ ਨਹੀਂ ਸੀ ਮੁਸਲਮਾਨ, ਗੋਰੇ ਸੀ, ਆਪਣੀਆਂ ਕੁੜੀਆਂ। ਬੜਾ ਇਹ ਸਿਆਣੀ ਉਮਰੇ, ਇਹ ਹੋਰ ਕੋਈ ਖੁਰਾਕ ਨਹੀਂ, ਇਹ ਖੁਰਾਕ ਆ ਇੱਜ਼ਤ ਮਾਣ ਦੀ ਬੜੀ ਆ, ਸਤਿਕਾਰ ਦੀ। ਇਹ ਉਮਰ ਸਤਿਕਾਰ ਦੀ ਆ।
ਇਹ ਖੁਰਾਕ ਦੀ ਨਹੀਂ, ਮੈਂ ਤੇ ਜਿੰਨਾ ਘੱਟ ਸਿਆਣਾ ਖਾਵੇ ਓਨਾ ਹੀ ਬਚਾਅ ਆ, ਜਿੰਨਾ ਘੱਟ ਖਾਵੇ। ਮੇਰੇ ਤਾਂ ਅੱਧੀ ਰੋਟੀ ਤਾਂ ਹੀ ਸਵੇਰ ਨੂੰ ਚਾਹ ਪਾਣੀ ਥੋੜ੍ਹੀ ਜਿਹੀ ਪਿੰਨੀ ਖਾਂਦਾ ਹੁੰਦਾ, ਤੇ ਨੂੰ ਕੱਪ ਦੁੱਧ ਦਾ ਦਹੀਂ ਖਾ ਲਈਦਾ। ਸਿਆਣਾ ਆਦਮੀ ਤਾਂ ਜਿੰਨੀ ਘੱਟ ਰੋਟੀ ਖਾਏ, ਵੱਧ ਰੋਟੀ ਖਾ ਲਵਾਂ, ਬਹਿ ਕੇ ਕਰਨਾ ਪੈਂਦਾ। ਉਮਰ ਦੇ ਲਿਹਾਜ਼ ਨਾਲ ਅੰਤੜੀਆਂ, ਅੱਖਾਂ, ਕੰਨ ਸਾਰੇ ਕੱਟਣੇ ਆ। ਉਹ ਇਲਾਜ ਤਾਂ ਬਹੁਤ ਵਾਧੇ ਹੋਏ, ਕਿੱਥੇ ਇਲਾਜ ਉਮਰ ਕਿੱਥੇ ਲਾ ਦੇਣਗੇ, ਹੈ ਕਿ ਨਹੀਂ? ਉਹ ਗੱਲ ਆ ਦੀਦਾ ਵੀ ਉਮਰ ਦੇ ਹਿਸਾਬ ਨਾਲ ਗੁਜ਼ਾਰੇ ਜੋਗਾ ਬਹੁਤ ਸੋਹਣਾ, ਕੰਨ ਵੀ ਸੁਣਦਾ ਵੀ ਗੁਜ਼ਾਰੇ ਜੋਗਾ, ਉਹਦਾ ਮਹਾਰਾਜ ਦਾ ਧੰਨਵਾਦ ਵਾ। ਆਹ ਗੱਲ ਆ, ਬੜੇ ਸਤਿਕਾਰ ਕਰਦੀ ਦੁਨੀਆ। ਜਦੋਂ ਮੈਂ ਦੌੜਨ ਵੀ ਜਾਂਦਾ ਸੀ ਨਾ, ਉਹ ਕੋਈ ਪਰਵਾਹ ਨਹੀਂ, ਨਾ ਥੱਕਣਾ ਨਾ ਅੱਕਣਾ, ਕੋਚ ਹੁੰਦਾ ਨਾਲ ਮੈਨੂੰ ਬੰਦਾ ਬਣਾ ਗਿਆ ਕੋਚ। ਜਾਂ ਕਬੱਡੀ ਵਾਲਿਆਂ ਨਾਲ ਮੈਂ ਫਿਰਦਾ ਹੁੰਦਾ ਸੀਗਾ, ਇਹ ਜਾਂ ਫਿਰ ਮੁੜ ਕੇ ਫਿਰ ਟੱਕਰ ਗਿਆ ਆ ਕਸ਼ਵੰਤ ਸਿੰਘ, ਜਿਹੜਾ ਮੇਰੀ ਕਿਤਾਬ ਲਿਖਣ ਵਾਲਾ, ਹੁਣ ਵੀ ਮੈਂ ਕੱਲ੍ਹ ਪਰਸੋਂ ਉਹ ਪਾਇਆ। ਕੁਦਰਤੀ ਆ, ਟੋਲਿਓ ਨਾ ਕੋਈ ਟੱਕਰਦਾ ਨਾ ਕੋਈ ਲੱਭਦਾ, ਰੱਬ ਆ। ਕੁਦਰਤੀ ਮੈਨੂੰ ਜਿੱਦਾਂ ਮੈਂ ਮੇਰੇ ਹਿਸਾਬ ਨਾਲ ਮੈਨੂੰ ਬੰਦਾ ਚੰਗੇ ਬੰਦੇ ਬਣਾ ਗਿਆ ਮੇਰੇ ਹਿਸਾਬ ਨਾਲ। ਮੈਂ ਆਪਣੀ ਵਡਿਆਈ ਨਹੀਂ ਰੀਣ ਵੀ ਕਰਦਾ, ਮੈਂ ਇੱਦਾਂ ਦਾ, ਮੈਂ ਇੱਦਾਂ ਦਾ, ਮੈਂ ਤਾਂ ਹਲ ਵਾਹੁੰਦਾ ਸੀ, ਪੜ੍ਹਿਆ ਮੈਂ ਨਾ ਕੋਈ ਲੈਣਾ ਦੇਣਾ ਨਾ। ਮੈਂ ਤਾਂ ਕਹਿੰਦਾ ਇੱਕ ਗੀਤ ਵਾ, ਕੱਲੀ ਬਹਿ ਕੇ ਦੇਖ ਲੈ ਕੀ ਨੇ ਕੀਤਾ ਤੇਰੇ ਲਈ, ਮੇਰੇ ਰੱਬ ਨੇ ਕਿਹੜੀ ਚੀਜ਼ ਚੜ੍ਹ ਲਈ ਆ। ਆ ਦੇਖ, ਇਹ ਰੱਬ ਨੇ ਦੇਖ ਨਾ, ਆ ਮਕਾਨ ਵੀ ਦੇਖੋ ਕਿਆ ਸੋਹਣਾ ਬਣਿਆ ਆ, ਰਾਹ ਬਣ ਗਿਆ, ਇੱਧਰੋਂ ਰਾਹ ਨਹੀਂ ਸਾਨੂੰ ਮਿਲਦਾ ਸੀਗਾ ਕਿ ਦੋ ਮੁੱਲ ਹੈ। ਮੈਂ ਨਹੀਂ ਕਹਿੰਦਾ ਲੈ ਇਹ ਮੇਰੀ ਔਲਾਦ ਦਾ ਜਾਂ ਮੇਰੇ ਬਦਲੇ ਲਾ ਲਾ, ਇਹ ਇਹ ਮਕਾਨ ਨਾ ਹੋਵੇ ਮੈਂ ਕਿੱਦਾਂ ਦਾ ਹੋਵਾਂ, ਫੇਰ ਵੀ ਨਹੀਂ ਗੱਲ। ਮੇਰੇ ਬੱਚੇ ਨਾ ਪਿਆਰੇ ਵਾਲੇ ਹੋਣ, ਹੈ ਕਿ ਨਹੀਂ, ਫੇਰ ਵੀ ਨਹੀਂ ਗੱਲ। ਸਾਰੀਆਂ ਗੱਲਾਂ ਕਿਸੇ ਗੀਤ ਨਾ ਕਿਸੇ ਗੱਲ ਦੀ ਰੱਬ ਨੇ ਥੋੜ ਨਹੀਂ ਛੱਡੀ। ਪੁੱਤ ਮੈਂ ਲਾਲਚ ਨਾ ਕੰਪਨੀਆਂ ਦਾ ਦੱਸ, ਮੈਂ ਹੁਣ ਜੇ ਤੁਸੀਂ ਕਹੋ ਤਾਂ ਮੈਂ ਲੈ ਲੈਣਾ, ਤੁਸੀਂ ਫੋਟੋ ਖਿੱਚ ਰਹੇ ਆ, ਜੇ ਮੈਨੂੰ ਇਹਨਾਂ ਗੱਲਾਂ ਦਾ ਜਵਾਬ ਦੇਵੋ ਨਾ ਤੁਸੀਂ ਵੀ ਬਾਬਾ ਤੈਨੂੰ ਪੈਸੇ ਕੌੜੇ ਲੱਗਦੇ ਲੈ ਲਾ, ਦੱਸ ਹੈ ਕਿ ਨਹੀਂ, ਕਿੱਥੇ ਮੈਂ ਕਰਨੇ, ਇਹਨਾਂ ਦੀ ਮਾਂ ਵੀ ਮਰ ਗਈ ਆ, ਮੈਂ ਪੈਸੇ ਕੀ ਕਰਨੇ, ਮੈਨੂੰ ਦੱਸ ਕਾਹਦੀ ਕਮੀ ਆ।
ਅੱਜ ਕੱਲ੍ਹ ਕਿੰਨੇ ਵਜੇ ਉੱਠ ਜਾਂਦੇ ਤੁਸੀਂ?
ਹੁਣ ਮੇਰਾ ਕਾਕਾ ਵਜਿਆ ਦਾ ਕੋਈ ਨਹੀਂ ਗੱਲ। ਅੱਗੇ ਤਾਂ ਮੈਂ ਉੱਥੇ ਛੇ ਵਜੇ ਪਾਰਕਾਂ ਖੁੱਲ੍ਹਦੀਆਂ, ਮੈਨੂੰ ਸੱਤ ਪੰਜ ਵਜੇ ਜਾਗ ਆ ਜਾਂਦੀ, ਕਿਹੜੇ ਵੇਲੇ ਪਾਰਕ ਖੁੱਲ੍ਹਦੀ, ਦੋ ਗੇੜੇ ਆਲੇ ਦੁਆਲੇ ਲਾ ਲੈਣਾ, ਪਤਲਾ ਜਿਹਾ ਨੀਵਾਂ ਹੋ ਕੇ ਵਿੱਚ ਦੀ ਲੰਘ ਜਾਣਾ। ਉਹ ਕੋਈ ਪਾਲੇ ਦੀ ਨਹੀਂ ਗੱਲ, ਦੋ ਚਾਰ ਗੇੜੇ ਉੱਥੇ ਲੀੜੇ ਕੱਪੜੇ ਬੜੇ ਚੰਗੇ ਦਸਤਾਨੇ ਪਾਲੇ, ਆਪੇ ਪਾਲਾ ਹਟ ਜਾਣਾ। ਕੁੱਤਿਆਂ ਅੱਠ ਵਜੇ ਕੁੱਤੇ ਲਿਆਉਂਦੀਆਂ ਹੁੰਦੀਆਂ ਗੋਲੀਆਂ, ਉਹ ਭਾਵੇਂ ਚੰਗੇ ਹੀ ਆ, ਡਰ ਲੱਗਦਾ ਉਹ ਹਲੇ ਤਾਂ ਵਿਹਲੇ ਹੋ ਜਾਣਾ। ਅੱਠ ਵਜੇ ਤਾਂ ਦੋ ਘੰਟੇ ਲਾਉਣੇ ਪਹਿਲਾਂ ਪਹਿਲਾਂ। ਤੇ ਹੁਣ ਤਾਂ ਕਾਕਾ ਦਸ ਵਜੇ ਤਾਂ ਮੁੰਡਾ ਕਹਿੰਦਾ ਉੱਥੇ ਉੱਠ ਕੇ ਜਾਈਂ। ਹੁਣ ਤਾਂ ਮੇਰੇ ਨਾਂ ਦੀ ਛੋਟੇ ਦਿਨ ਤਾਂ ਬੜੇ ਦਿਨ ਮੈਰਥਨ ਹੁੰਦੀ, ਛੋਟੇ ਦਿਨ ਮੈਰਥਨ ਸੀ ਜਦੋਂ ਬਹੁਤ ਛੋਟਾ ਹੁੰਦਾ, ਮੈਂ ਡਰੀ ਜਾਵਾਂ, ਮੈਨੂੰ ਕਹਿੰਦਾ ਨਹੀਂ ਹੀਟ ਲਾ ਦੇਵਾਂਗੇ, ਪਰ ਕਿੱਥੇ ਰਹਿ ਹੋਵੇ। ਉਦੋਂ ਮੈਂ ਤੇਰਾਂ ਮੀਲ ਕੀਤੀ ਚਾਹ ਪਾਣੀ ਪੀ ਕੇ ਆ। ਹੁਣ ਜਦੋਂ ਬਾਹਲਾ ਛੋਟਾ ਦਿਨ ਸੀਗਾ, ਹੁਣ ਮੈਨੂੰ ਯਕਦਮ ਆ ਮੇਰੇ ਬਿਮਾਰੀ ਨੂੰ ਥੋੜ੍ਹਾ ਜਿਹਾ ਲਹਾਤਾ ਭਾਰ ਘਟਣ ਦੇ ਵਿੱਚ। ਜਿਹੜੇ ਭਾਰ ਘਟ ਗਿਆ, ਕਮਜ਼ੋਰੀ ਆ ਗਈ ਹੈ ਕਿ ਨਹੀਂ? ਬਵੰਜਾ ਕਿਲੋ ਭਾਰ ਕਿਹੜਾ ਹੁੰਦਾ? ਬਵੰਜਾ ਕਿਲੋ ਤੋਂ ਵੀ ਬੇੜੀ ਬਹਿ ਗਈ। ਜਿਹੜੀ ਬੱਤੀ ਸੀ ਮੇਰੇ ਭੀੜੀ ਹੋ ਗਈ ਸੀ, ਮੈਂ ਚੌਂਤੀ ਲੈਣ ਲੱਗ ਪਿਆ, ਤੇਤੀ, ਹੁਣ ਬੱਤੀ ਨੂੰ ਵੀ ਆ। ਮੈਂ ਕਹਿੰਦਾ ਹੈਗਾ ਲੋਕਾਂ ਲੱਕ ਨੂੰ ਬੇੜੇ ਪਾਏ ਹੋਏ ਆ, ਬੈਲਟਾਂ ਨੂੰ ਕਹਿੰਦਾ ਹੈ ਕਿ ਨਹੀਂ? ਬੈਲਟ ਦਾ ਵੀ ਟੌਰ ਆ, ਹੁਣ ਬੈਲਟ ਪਾਉਣੀ ਪੈਂਦੀ ਆ। ਸਰੀਰ ਮੇਰਾ ਪਹਿਲਾਂ ਤੋਂ ਹੀ ਮਾੜਾ ਸੀਗਾ, ਪਰ ਸਰੀਰ ਵਧੀਆ ਸੀਗਾ। ਇੱਕ ਮੇਰਾ ਸਰੀਰ ਬੁੱਢੇ ਬਾੜੇ ਬਣ ਗਿਆ, ਇੱਕ ਲੱਕ ਹੀ ਟੱਕ ਪੈਂਦਾ ਸੀਗਾ। ਸਮਝਦਾ ਗੱਲ ਨੂੰ? ਕਈਆਂ ਦੇ ਸਰੀਰ ਥੁੱਥ ਮੁੱਥ ਹੁੰਦੇ, ਇੱਕ ਹੋਰ ਹੀ ਜਗੜ ਜਾਂਦਾ। ਮੈਂ ਸਾਦਾ ਹੁੰਦਾ, ਮੋਢਿਆਂ ਤੋਂ ਦੀ ਬਰਾਸ਼ਟ ਪਾਏ ਹੋਏ। ਉਹ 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 ਪੈਂਟ ਨੇ, ਉਹ ਕਈਆਂ ਦਾ ਟੌਰ ਬਣਾਉਂਦੇ, ਉਹ ਪੈਂਟ ਨੇ ਠਹਿਰਦੀ ਲੱਕ ਤੇ, ਹੈ ਕਿ ਨਹੀਂ? ਉਹ ਹਰ ਇੱਕ ਆਦਮੀ ਸਰੀਰ ਬੰਦੇ ਦਾ, ਪਸ਼ੂ ਦਾ ਸਰੀਰ, ਲੱਕ ਵੀ ਟੱਕ ਕਰਕੇ ਕੱਪੜੇ ਵੀ ਉੱਦਾਂ ਵਧੀਆ ਵਧੀਆ ਸਮਾਏ ਹੋਏ ਆ। ਹੁਣ ਕਾਕਾ ਆਹ ਗੱਲ ਹੋਈ, ਭਾਣਾ ਮੰਨ ਕੇ, ਭਾਣਾ ਮੰਨਦਾ ਪਰ ਮੁਸ਼ਕਲ ਕਰਦਾ, ਮੁਸ਼ਕਲ ਹੁੰਦੀ ਹੈ ਕਿ ਨਹੀਂ? ਅੱਛਾ,
ਤੁਹਾਡੀ ਯਾਦਦਾਸ਼ਤ ਤੁਹਾਨੂੰ ਪੂਰਾ ਯਾਦ ਹੈ ਜਦੋਂ ਤੁਸੀਂ ਇੱਥੇ ਰਹਿੰਦੇ ਹੁੰਦੇ ਸੀ ਤੇ ਉਸ ਤੋਂ ਪਿਛਲਾ ਵੀ?
ਉਹ ਯਾਦ ਤਾਂ ਹੈਗਾ, ਹੁਣ ਭੁੱਲਣ ਲੱਗ ਪਿਆ। ਯਾਦ ਤਾਂ ਹੈਗਾ, ਇਹ ਨਹੀਂ ਗੱਲ। ਮੈਂ ਯਾਦ ਹੈਗਾ ਜਿਹੜੇ ਗੀਤ ਪੁਰਾਣੇ ਹਨ, ਮੈਂ ਸੁਣਦਾ ਪੰਜਾਬੀ ਰੇਡੀਓ ਤੋਂ ਪੁਰਾਣੇ, ਆਪਣੇ ਸੱਠ ਸਾਲ ਤੋਂ ਪਹਿਲਾਂ। ਦੇਖ ਤੈਨੂੰ ਦੱਸਾਂ, ਯਾਦ ਤਾਂ ਇੰਨੀ ਆ। ਅੱਗੇ ਗੱਡੀਆਂ ਵਾਲੇ ਆਉਂਦੇ ਹੁੰਦੇ, ਬਿਜ਼ਨਸਮੈਨ ਕਰਨ ਬੌਲਦ ਰੱਖਣ, ਬਹੁਤ ਸੋਹਣਾ ਸਟੈਂਡ, ਕੂੰਜਾਂ ਵਰਗੀਆਂ ਕੁੜੀਆਂ ਹੁੰਦੀਆਂ ਸੀ, ਵੇਚਦੀਆਂ ਹੁੰਦੀਆਂ, ਤਕਲੇ ਕਰਾ ਲਓ, ਕੜਛੀਆਂ। ਹੁਣ ਤਾਂ ਬਣੇ ਹੋਏ ਆ ਗੱਡੀ, ਬਲਦਾਂ ਦਾ ਵੀ ਕੰਮ ਨਹੀਂ ਰਿਹਾ, ਉਹਨਾਂ ਦਾ ਬਿਜ਼ਨਸ ਨਹੀਂ ਰਿਹਾ, ਬਣੀਆਂ ਬਣਾਈਆਂ ਚੀਜ਼ਾਂ ਮਿਲ। ਇੱਕ ਗੀਤ ਬਣਾਇਆ ਹੈ ਕਿ ਨੇ ਗੱਡੀਆਂ ਵਾਲਿਆਂ ਦਾ, ਉਹ ਲੋਹੜਾ ਆ ਗਿਆ, ਉਹ ਉੱਦਾਂ ਹੀ ਤਰਜ਼ਾਂ ਬਦਲੀਆਂ, ਉੱਦਾਂ ਹੀ ਉਹ ਦੇਰ ਸੱਦਣ ਜਾਂਦਾ, ਤਕਲਾ ਭਾਬੀ ਕਹਿੰਦੀ ਕਰਦੇ, ਉਹ ਕਮਾਲ ਕੀਤੀ ਹੋਈ ਆ। ਉਹ ਮੈਂ ਕਹਿਣਾ ਹੁੰਦਾ, ਮੈਨੂੰ ਗੱਡੀਆਂ ਵਾਲਾ ਗੀਤ ਸੁਣਾ ਲਓ। ਉਹ ਕਈ ਬੁੜੀਆਂ ਮੈਨੂੰ ਕਹਿੰਦੀਆਂ, ਬਾਬਾ ਉਹ 'ਚ ਕੀ ਆ? ਉਹਨਾਂ ਨੂੰ ਮੈਂ ਪੁੱਛਦਾ ਵੀ ਕਿੰਨਿਆਂ ਚਿਰਾਂ ਦੀਆਂ ਆਈਆਂ ਤੁਸੀਂ? ਜਦ ਤੁਹਾਨੂੰ ਪਤਾ ਹੀ ਨਹੀਂ। ਉਹ ਪਹਿਲਾਂ ਜਿਹੜੀ ਗੱਲ ਦੇਖੀ ਹੋਵੇ ਨਾ, ਉਹਦਾ ਕਾਕਾ ਬੜਾ ਚਾਅ ਹੁੰਦਾ।
ਗੱਡੀਆਂ ਵਾਲਾ ਜਿਹੜਾ ਗੀਤ ਤੁਸੀਂ ਕਹਿੰਦੇ ਹੋ, ਸਾਨੂੰ ਵੀ ਸੁਣਾ ਦਿਓ।
ਉਹ ਮੈਂ ਕੀ ਸੁਣਾ, ਤੁਸੀਂ ਸੁਣਿਆ ਹੀ ਨਹੀਂ। ਉਹ ਇੱਥੋਂ ਨਿਕਲਿਆ ਗੱਡੀਆਂ ਦਾ ਗੀਤ। ਜਿਲੇ ਉਹ ਹੋਕਾ ਦਿੰਦੀਆਂ ਹੁੰਦੀਆਂ ਨੇ ਨਾ, ਤਕਲੇ ਕਰਾ ਲਓ, ਕੜਛੀਆਂ ਲੈ ਲਓ, ਐਨ ਉਦਾਂ ਹੀ ਹੋਕਾ। ਫੇਰ ਕਿਤੇ ਬਣਾਇਆ, ਸੋਹਣੀਆਂ ਬੜੀਆਂ ਹੁੰਦੀਆਂ ਸੀ। ਇੱਕੋ ਸ਼ੌਕੀਨ ਜੱਟ ਗਲੀ ਵਿੱਚ ਹੋਕਾ ਦਿੰਦਾ ਫਿਰੇ, ਉਹ ਹੋਕਾ ਦਿੰਦੀ ਫਿਰੇ, ਭਰਜਾ ਉਹਦਾ ਭਰਜਾਈ ਦਾ ਤਕਲਾ ਜਾਣ ਕੇ ਕਰ ਦਿੱਤਾ। ਉਹ ਕਹਿੰਦੀ, ਵੇ ਜਿਹੜਾ ਵੇ ਗੱਡੀਆਂ ਵਾਲੀ ਹੋਕਾ ਦਿੰਦੀ ਆ, ਉਹਨੂੰ ਬੁਲਾ ਕੇ ਲਿਆ। ਜਿਉਂ ਦੌੜਾ, ਗੱਡੀਆਂ ਵਾਲੀ ਟੱਕਰ ਪਈ, ਉਹ ਉਹਦੇ ਨਾਲ ਗੱਲਾਂ ਕਰਦਾ ਰਿਹਾ। ਓਹੋ, ਉਹ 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 ਕਹੇ ਤੇਰਾ ਨਾਂ ਕੀ ਆ, ਉਹ ਕਹੇ ਤੇਰਾ ਨਾਂ। ਉਹ ਬੰਦੇ ਬੜੇ ਸਟੈਂਡ ਵਾਲੇ, ਨਖਰਾ ਕਰਦੇ, ਅਗਲੇ ਨੂੰ ਖੁਸ਼ ਕਰਨਾ ਹੈ ਕਿ ਨਹੀਂ। ਇਹ ਦੋ ਚੌ ਅੱਖਾਂ ਦੀਆਂ, ਦੋ ਅੱਖਾਂ ਦੀਆਂ ਹੋ ਗਈਆਂ ਚਾਰ। ਉਹ ਇਹ ਉਹ ਨਹੀਂ ਹੈ ਨਾ, ਆਪਣੇ ਚਿੱਤੋਂ ਮਰ ਗਿਆ। ਉਹਨੂੰ ਭਰਜਾਈ ਕਹਿੰਦੀ, ਬੇ ਹੁਣ ਤਾਂ ਦਿੱਲੀਓਂ ਮੁੜਿਆ ਆਉਂਦਾ, ਹੁਣ ਤਾਂ ਹੀ ਤੂੰ ਗੱਡੀਆਂ ਵਾਲੀ ਨਾਲ ਰਾਤ ਗੱਲਾਂ ਇੰਨਾ ਚਿਰ ਤਕੜਾ ਦਾ ਜਾਣ ਕੇ ਕਰਤਾ। ਫੇਰ ਕਿਤੇ ਤਕੜਾ ਕਰ ਦਿੱਤਾ। ਇਹ ਉਹਨੂੰ ਕਹਿੰਦੀ, ਮੰਗ ਜੋ ਮੰਗਣਾ। ਉਹ ਕਹਿੰਦੀ, ਆ ਮੈਨੂੰ ਦੇਰ ਹੀ ਦੇ ਦੇ ਆਪਣਾ। ਉਹ ਕਹਿੰਦਾ, ਇਹ ਮੈਂ ਤਾਂ ਕਹਿੰਦਾ ਐਵੇਂ ਪਰਖੰਡ ਕਰਦੀ ਆ, ਮੈਂ ਤਾਂ ਕਹਿੰਦਾ ਏਦਾਂ ਹੋ ਜਾ। ਉਹ ਫੇ ਲੈ ਲਾ। ਤੇ ਉਹ ਕਹਿੰਦੀ ਵੀ ਬੜੀ ਤੂੰ ਭੈਣ ਬਣ ਜਾ, ਨਾ ਕੋਈ ਲੈ ਕੇ ਆਇਆ ਦੁਨੀਆ ਤੇ, ਨਾ ਕਿਨੇ ਲੈ ਕੇ ਜਾਣਾ, ਬਹੁਤ ਤਰਜ਼ਾਂ ਬਦਲਦਾ, ਤੂੰ ਬੜੀ ਭੈਣ ਬਣ ਜਾ ਮੇਰੀ, ਮੈਂ ਨਹੀਂ ਕੁਛ ਵੀ ਲੈਣਾ, ਨਾ ਕੋਈ ਦੁਨੀਆ ਤੋਂ ਲੈ ਕੇ ਆ ਨਾ ਲੈ ਕੇ। ਫੇਰ ਕਹਿੰਦੀ ਵੇ ਕੰਜਰਾ, ਦੁਪਹਿਰਾ ਦਿਨ ਦਾ ਇਹਨੂੰ ਚੜਾਇਆ ਨਗਾਇਆ। ਫੇਰ ਖੁਸ਼ ਹੋ ਕੇ ਚਲ ਗਿਆ। ਉਹਨੂੰ ਕਰਾਰ ਲਾਤਾ, ਅੱਛਾ ਕੱਲ ਨੂੰ ਸਹੀ, ਗੱਡੀਆਂ ਚੱਲ ਗਈ। ਸਾਰੀ ਰਾਤ ਉਹਦੇ ਕੰਨਾਂ 'ਚ ਹੋਕੇ ਹੀ ਉਹਦੇ ਵੱਜਦੇ ਰਹੇ। ਹਨੇਰਾ ਹੋਇਆ, ਉਹ ਜਿੱਥੇ ਸ਼ਾਮਲਾਟ ਉੱਤਰ ਕੇ ਤਰਜ਼ਾਂ ਬਦਲਦੀਆਂ, ਮੋਟੀ ਮੋਟੀ ਗੱਲ ਦੱਸਦਾ, ਉਹ ਉੱਥੇ ਚਲ ਗਿਆ। ਉੱਥੇ ਉਹਦੀ ਗੱਡੀ ਦੇ ਹੇਠਾਂ ਟੁੱਟਿਆ ਪਰਾਂਦਾ, ਪੱਗੀਆਂ ਬੰਜਾਂ ਬੰਗਾਂ ਖਿੜੀਆਂ, ਉਹ ਕੂਚ ਗਏ, ਦੌੜ ਗਏ, ਉੱਥੇ ਰੋਣ ਲੱਗ ਪਿਆ ਬਈ ਕੁਫਰ ਟੁੱਟ ਆਇਆ ਉਸ ਮੌਕੇ ਦਾ। ਫੇਰ ਇੱਕ ਗੀਤ ਵਾ ਗਰੇਵਾਲ ਵਾ, ਇੱਕ ਤਾਂ ਗੀਤ ਵਾ ਟਿਕਟਾਂ ਦੋ ਲੈ ਲਈ, ਉਹਦੀ ਆਵਾਜ਼। ਇੱਕ ਹੋਰ ਗੀਤ ਆ ਗਰੇਵਾਲ ਦਾ। ਕਈ ਪੰਜਾ ਇੱਕ ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਹੋਰ ਜਿਹੜੇ ਪੁਰਾਣੇ ਬੰਦੇ ਆ, ਉਹ ਜਿਹੜੇ ਸੁਣੀ ਹੋਈ ਗੱਲ ਆ, ਉਹ ਆਦਮੀ ਖੁਸ਼ ਹੋਣਾ, ਪੰਜਾਬੀ ਰੇਡੀਓ ਲੈਣਾ, ਖਬਰਾਂ ਸੁਣਨੀਆਂ। ਕੋਈ ਕੋਈ ਖਬਰ 'ਚ ਬਹੁਤ ਅਸਰ ਕਰੇ ਨਾ ਕਰੇ, ਉਹ 'ਚ ਆ ਜਾਂਦਾ ਪੰਜਾਬੀ 'ਚ। ਦਸ ਵਜੇ ਅੱਖ ਲੱਗਣੀ, ਗੱਲ ਕਹਿਣੀ, ਗੱਲ ਕੀ ਵੀ ਘਰ ਦੀ ਗੱਲ ਦਿਮਾਗ 'ਚ ਪਵੇ ਹੀ ਨਾ, ਨਾ ਗਰੀਬੀ ਅਮੀਰ ਦੀ ਨਾ ਚੇਤਾ ਆਵੇ। ਦਸ ਵਜੇ ਦਮ ਨਾਲ ਸੌਂ ਜਾਣਾ, ਮਾੜੀ ਜਿਹੀ ਆਵਾਜ਼ ਕਰਕੇ ਕੰਨਾਂ ਕੋਲ ਰੱਖ ਲਿਆ ਇੱਕ ਜੇਬ 'ਚ, ਜੇਬ 'ਚ ਜਿਹੜਾ ਦੇਖੋ ਉਹ ਕੋਈ ਫੰਕਸ਼ਨ ਹੋਣਾ, ਕਹਿਣਾ ਜੇਬ 'ਚ ਪਾ ਲਓ, ਅਗਲੇ ਨੂੰ ਖਬਰ ਆਉਣੀ ਆ। ਫੇਰ ਮੈਨੂੰ ਡਰਾਤਾ ਮੇਰੇ ਪੋਤਿਆਂ ਹੋਰਨਾਂ ਨੇ ਵੀ ਗੱਲ ਵੀ ਠੀਕ ਵਾ। ਬਾਬਾ ਤੈਂ ਮਰ ਜਾਣਾ ਬੱਸ ਹੇਠਾਂ ਆਣ ਕੇ, ਇੱਕ ਤੇਰੇ ਕੰਨ ਵੀ ਬੋਲੇ ਹੋਏ ਨੇ, ਉੱਥੇ ਕੰਨਾਂ ਨੂੰ ਲਾਇਆ। ਮੈਂ ਦੇਖੋ ਚਿੱਤ ਨਹੀਂ ਕਰਦਾ, ਮੈਂ ਉਦੋਂ ਲਾ ਬੰਦ ਕਰਤਾ ਉਹ। ਪਰ ਮੈਨੂੰ ਇੰਨਾ ਠਰਕ ਵਾ ਵੀ ਇੰਨੇ ਵਜੇ ਅੱਜ ਖਬਰ ਆਉਣੀ ਆ, ਜੇਬ 'ਚ ਪਾ ਲਓ, ਉਹਲੇ ਸੁਣ ਲਵਾਂਗੇ, ਸਮਝਦਾ? ਉਹ ਜੇਬ ਤੋਂ ਕੱਢਾਂਗੇ, ਏਡਾ ਕੋਲ ਸੁਣ ਲਵਾਂਗੇ। ਫਿਰ ਮੈਂ ਉਹ ਸਾਰੀ ਦੁਨੀਆ ਤੇ ਜਾਂਦਾ ਰੇਡੀਓ, ਹੋਰਨਾਂ ਮੁਲਕਾਂ 'ਚ ਤਾਂ ਰਾਜ ਹੀ ਆ, ਟੋਰਾਂਟੋ, ਵੈਨਕੂਵਰ, ਸਾਡਾ ਅਮਰੀਕਾ, ਉੱਥੇ ਇੱਕੋ ਹੀ ਆ। ਉਹ ਡੋਨੇਸ਼ਨ ਹਰ ਸਾਲ ਇਕੱਠੀ ਕਰਦੇ ਆ, ਤਿੰਨ ਚਾਰ ਹਜ਼ਾਰ ਪਾਉਂਡ, ਤਿੰਨ ਲੱਖ ਚਾਰ ਲੱਖ ਧਾਰਦੇ ਆ ਸਾਰੀ ਦੁਨੀਆ ਦੇ। ਉਹ ਮੈਂ ਸੌ ਪਾਉਂਡ, ਕੋਈ ਪੰਜ ਰੁਪਈਏ ਮਹੀਨੇ ਦਿੰਦਾ, ਸੌ ਪਾਉਂਡ ਹਰ ਸਾਲ ਇਮਾਨਦਾਰੀ ਨਾਲ ਉਹਨਾਂ ਨੂੰ ਦੇ ਆਉਣਾ। ਉਹ ਵੀ ਜਾਣਦੇ ਆ, ਫੋਟੋ ਜਾਣਦੇ ਸਾਰੇ ਆ। ਫਿਰ ਉਹਨੇ ਸੱਦਣਾ ਮੈਨੂੰ ਜਿਹੜੇ ਕੋ ਰਾਗੀ ਆਏ, ਗੁਰਦਾਸ ਮਾਨ ਵੀ ਫੋਟੋ YouTube ਤੇ ਚਾੜਿਆ ਆ, ਜੀਤਾ ਜੈਲਦਾਰ ਵੀ, ਪੂਜਾ ਵੀ ਇੱਕ ਵਾਰ ਆਈ ਸੀ। ਇਹ ਵੀ ਮੇਰੇ ਦਿਲ 'ਚ ਧੜਕਾ ਖੁਸ਼ ਹੋਣ ਦਾ, ਸਮਝਦਾ ਗੱਲ? ਕਈ ਰਾਗ ਜਿੱਦਾਂ ਸਰਤਾਜ ਦਾ ਇਹ ਭਾਵੇਂ ਬਣ ਜਾਈਏ ਉਸਤਾਦ ਸਿੱਖਦੇ ਰਹੀਏ, ਕਈ ਗੁਰਦਾਸ ਮਾਨ ਦੇ ਗੀਤ, ਉਹ ਲੋਹੜਾ ਆ ਗਿਆ, ਇਹ ਉਮਰਾਂ ਨੂੰ ਕੀ ਕਰਨਾ, ਦਿਲ ਹੋਣਾ ਚਾਹੀਦਾ ਜਵਾਨ, ਤਿੰਨ ਚਾਰ ਗੀਤ ਹੋ ਮੇਰੇ ਤੇ ਭੁੱਲ ਗਏ। ਉਹ ਉਹ ਆਪਣੇ ਆਪ ਹੀ ਗਾਏ ਹੋਏ ਆ, ਢੁੱਕਦੇ ਮੇਰੇ ਤੇ ਆ, ਮੇਰੇ ਤੇ ਨਹੀਂ ਗਾਏ ਹੋਏ, ਹੈ ਕਿ ਨਹੀਂ? ਮੇਰੇ ਤੇ ਨਹੀਂ ਗੀਤ ਗਾਏ, ਆਪਣੇ ਆਪ ਹੀ ਗਾਏ ਹੋਏ ਆ। ਕਈ ਅਸਰ ਪਹੁੰਚਦਾ ਇਦਾਂ ਦੀਆਂ ਗੱਲਾਂ ਦਾ।
ਅੱਜ ਕੱਲ੍ਹ ਜਿਹੜੇ ਗੀਤ ਆ ਰਹੇ ਨਵੇਂ, ਉਹ ਵੀ ਸੁਣਦੇ ਹੋ ਤੁਹਾਨੂੰ- ਉਹ ਵੀ ਚੰਗੇ ਲੱਗਦੇ ਤੁਹਾਨੂੰ?
ਬਹੁਤ ਸੋਹਣੇ, ਜਿਹੜੇ ਕੋਈ ਮੈਨੂੰ ਸਮਝ ਆਉਂਦੇ ਨਾ ਪੰਜਾਬੀ ਗੀਤ, ਉਹ ਕੁਫਰ ਤੋੜਿਆ ਮੁੰਡਿਆਂ ਨੇ, ਵਧੀਆ ਜੀ ਵਧੀਆ ਮੁੰਡਿਆਂ ਨੇ। ਉਹ ਮੈਨੂੰ ਸੱਦਿਆ ਸੀ, ਹਰਭਜਨ ਮਾਨ ਵੀ ਸੀ ਤੇ ਘੁੱਗੀ ਵੀ ਸੀ, ਹੋਰ ਵੀ ਤਿੰਨ ਚਾਰ ਜਣੇ। ਉਹ ਪੰਜਾਬੀ ਰੇਡੀਓ ਐਡ ਲੈਂਦਾ ਨਾ, ਉੱਥੇ ਆਉਂਦੇ ਵਧੀਆ ਵੀ ਪੰਜਾਬੀ ਲੋਕਾਂ ਨੂੰ, ਸਾਰਿਆਂ ਨੂੰ ਮੁਲਕ ਬਲੈਤ ਦੇ ਵਿੱਚ ਰਾਗੀ ਜਵਾਨ ਲੜਕੀ, ਪੜ੍ਹਿਆ ਲਿਖਿਆ ਮੁੰਡਾ, ਵਧੀਆ ਚੀਜ਼ ਉੱਥੇ ਮੁੱਲ ਪੈਂਦਾ। ਉੱਥੇ ਤਾਂ ਕੋਈ ਪੈਦਾ ਨਹੀਂ ਹੁੰਦਾ, ਉੱਥੋਂ ਘਰ ਪੂਰਾ ਹੁੰਦਾ। ਪ੍ਰਚਾਰ ਕੀ ਢਾਡੀ ਪਾਠੀ ਨਾਈ ਤਾਂ ਭਾਈ ਵਧੀਆ ਉਹ ਗੱਲ ਆ। ਪਰ ਮੈਂ ਕੋਈ ਡਰਦਾ ਬਿਨ ਪੜ੍ਹ ਮੈਂ, ਮੇਰੇ ਤੋਂ ਕੋਈ ਮਾੜਾ ਕੰਮ ਨਾ ਹੋਵੇ। ਮੇਰਾ ਹੁਣ ਭਰਿਆ ਬੇੜਾ ਦਾ ਡੁੱਬ ਜਾ, ਮਨ ਤਾਂ ਲੱਗਾ ਏਦਾਂ ਹੀ ਮਰ ਜਾਵਾਂ, ਠੀਕ ਵਾ।
ਤੁਸੀਂ ਆਪਣੀ ਜ਼ਿੰਦਗੀ ਦੇ ਤਜਰਬੇ ਤੋਂ ਕੀ ਗੱਲ, ਕਿਹੜੀ ਗੱਲ ਕਹਿਣੀ ਚਾਹੋਗੇ ਅੱਜ ਦੇ ਨੌਜਵਾਨਾਂ ਨੂੰ?
ਬਈ ਇੱਕ ਗੱਲ ਆ, ਮੈਨੂੰ ਪੁੱਛਦੇ ਪੰਜਾਬ ਇੱਥੇ ਵੀ ਪਤਾ ਸਭ ਕੁਛ ਹੀ ਆ। ਮੈਂ ਕਹਿ ਕੇ ਬੜਾ ਕਹਿ ਕੇ ਖਤਰਾ ਸਮਝਦਾ, ਉੱਥੇ ਮੈਂ ਡਟ ਕੇ ਕਹਿ ਲੈਂਦਾ ਹੁੰਦਾ, ਪੰਜਾਬ 'ਚ ਵੀ ਸੁਣਦਾ, ਪੰਜਾਬੀ ਵੀ ਸਾਰੇ ਆ। ਮੈਂ ਤਾਂ ਕਹਿੰਦਾ ਸਾਡਾ ਬਦਨਾਮ ਕਰ ਦਿੱਤਾ ਡਰੱਗ ਨੇ। ਉਹ ਮੁਲਕਾ ਡਰੱਗ ਤੋਂ ਬਚੋ। ਆ ਸਿਟੀ ਦੇ ਵਿੱਚ ਨਾ ਉੱਥੇ ਗਏ ਹੋਏ ਸੀ, ਮੈਰਾਥਨ ਵੀ ਡਰੱਗ ਬਦਲੇ, ਡਾਂਸ ਵੀ ਡਰੱਗ ਦੀਆਂ ਗੱਲਾਂ ਬਦਲੇ, ਗੀਤ ਵੀ ਡਰੱਗ ਦੇ। ਇਹ ਸਾਡਾ ਭਾਵੇਂ ਕੁਛ ਬਣ ਗਿਆ, ਮਹੱਲ ਬਣ ਗਿਆ, ਸਾਡਾ ਭਵਿੱਖ ਹੀ ਮੂਹਰੇ ਸਾਹਮਣੇ ਆ ਰਿਹਾ ਨੇ, ਸਾਡਾ ਰਿਹਾ ਕੀ? ਪੰਜਾਬ 'ਚ ਬਹੁਤ ਕੁਛ ਬਣਿਆ, ਸੜਕ ਕੀ ਬਣਨੇ ਨੂੰ ਕਰਨ। ਹੁਣ ਆਹ ਕਿਰਕਲੇ ਉੱਚੇ ਬਣਾ ਲਈਏ, ਸਾਡਾ ਨਿਆਣਾ ਨਹੀਂ ਕੋਈ ਸਾਹਮਣਾ ਹੋ ਗਿਆ, ਸਾਹਮਣੇ ਆਇਆ, ਐਂ ਕੀ ਕਰਨੀ? ਉਹਨਾਂ ਦੇ ਬੱਚੇ ਵੀ ਜਾਂਦੇ ਰਹਿੰਦੇ ਆ ਕਬੱਡੀ ਦੇ ਕਿਰਕਲੇ ਖਿਲਾਰੀ, ਹੋਰ ਕਿਤੇ ਖਿਲਾਰੀ। ਮੈਨੂੰ ਵੀ ਸ਼ੱਕ ਕਰਦੇ, ਮੁੰਡਾ ਡਰੱਗ ਖਾ ਕੇ ਦੌੜਦਾ, ਇਹਦਾ ਬਦਨਾਮ ਹੀ ਹੋ ਜਾਂਦਾ।
ਨਹੀਂ, ਤੁਹਾਨੂੰ ਲੱਗਦਾ ਬਦਨਾਮੀ ਜ਼ਿਆਦਾ ਹੋ ਗਈ?
ਬਦਨਾਮੀ ਜ਼ਿਆਦਾ ਬਾਹਲੀ, ਸ਼ਰਮ ਕਰਨ ਕੁਛ ਹੈ ਕਿ ਨਹੀਂ? ਬਦਨਾਮੀ ਦੀ ਦੀ ਫੇਰ ਕੋਈ ਚੰਗਾ ਉਹਨੂੰ ਵੀ, ਮਾੜੇ ਨੂੰ ਵੀ ਉਹਨੂੰ ਕੋਈ ਉਹ ਕੋਈ ਜਿੱਦਾਂ ਦਰੋਪਤਾ ਨੇ ਕਿਹਾ ਸੀ, ਅੰਨਾ ਤੂੰ ਅੰਨਾ ਸਾਰਾ ਮੁਲਕ, ਅੰਨਾ ਤੇਰਾ ਦਰਬਾਰ। ਇਹ ਪੰਜਾਬ ਵਰਗਾ ਮੁਲਕ ਕੋਈ ਵੀ ਕਿਤੇ ਟੋਲਿਆ ਮੁਲਕ ਨਹੀਂ ਲੱਭਦਾ। ਇੱਥੋਂ ਮੁਲਕ ਪੈਦਾ ਹੋ ਕੇ ਦੁਨੀਆ ਤਾਰ ਦਿੱਤੀ। ਐਦਾਂ ਦੇ ਵਧੀਆ ਮੇਰੀ ਸਿੱਖਾਂ ਨੇ ਵੀ ਬਹੁਤ ਮਦਦ ਕੀਤੀ। ਚਲੋ ਮੇਰੇ ਨਾਲ ਖੇਡਣ ਵਾਲੇ ਵੀ ਹੋਣਗੇ, ਘਰਾਂ 'ਚ ਹੁੰਦੀ ਆ, ਘਰ 'ਚ ਬੱਚਾ ਕਿੰਨਾ ਚਿਰ ਹੋ ਜਾਏ ਘਰ ਦੇ ਸੁਧਾਰਦੇ ਉਹਨੂੰ। ਮੈਂ ਬੜਾ ਖੁਸ਼ ਹਾਂ, ਪੰਜਾਬ 'ਚ ਹਰ ਸਾਲ ਦੋ ਵਾਰ ਆਉਣਾ, ਮੇਰੀ ਧਰਤੀ ਆ। ਇਹ ਜਿੱਦਾਂ ਮਾਂ ਬਾਪ ਦੀ ਸੇਵਾ ਕਰੋ ਨਾ, ਇਹ ਸਾਡਾ ਪੰਜਾਬੀਆਂ ਦਾ ਮਾਂ ਬਾਪ ਧਰਤੀ ਆ।
ਤੁਹਾਡਾ ਕੋਈ ਇੱਦਾਂ ਦੀ ਗੱਲ ਜਿਹੜੀ ਤੁਸੀਂ ਸੋਚਦੇ ਹੋ ਕਿ ਉਹ ਹਾਲੇ ਅਧੂਰੀ ਹੈ ਜਾਂ ਕੋਈ ਪੂਰੀ ਹੋਣ ਵਾਲੀ ਹੈ, ਕੁਛ ਇੱਦਾਂ ਦਾ ਹੈ ਮਨ 'ਚ?
ਕੋਈ ਤਾਂ ਕਹਿੰਦਾ ਬਾਹਰ ਇਹ ਪੰਜਾਬ ਜਿਹੜਾ ਨਿਕੰਮਾ ਆਦਮੀ ਕਹਿੰਦਾ ਪੰਜਾਬ ਦਾ ਲੇਖਾ ਨਹੀਂ ਲੱਗਣਾ, ਨਿਕੰਮਾ ਆਦਮੀ। ਮੈਂ ਦੇਖਿਆ ਕਈਆਂ ਘਰਾਂ 'ਚ ਸਭ ਕੁਝ ਵਿਕ ਜਾਂਦਾ, ਉਹ ਫੇਰ ਕਾਮਯਾਬ ਹੋ ਜਾਂਦੇ ਆ, ਕੱਖ ਨਹੀਂ ਰਹਿੰਦਾ ਪੱਲੇ ਰਾਜਾਂ 'ਚ ਵੀ। ਮੈਂ ਕਹਿੰਦਾ ਸਾਡਾ ਪੰਜਾਬ ਜ਼ਰੂਰ ਕਾਇਮ ਹੋ ਕਿਸੇ ਦਿਨ ਤੇ ਸਹੀ ਸਹੀ ਕੋਈ ਬੰਦੇ ਦੇ ਕਰਮ ਹੋ ਜਾਣ ਆ ਜਾਣ, ਕੋਈ ਬੜੀ ਗੱਲ ਨਹੀਂ। ਬਲੈਚ ਕਹਿੰਦੇ ਇਟਲੀ ਦਾ ਰਾਜ ਸੀ, ਪੁਰਾਣਾ ਇਟਲੀ ਮੁਲਕ ਵਾ, ਐਵੇਂ ਸਾਰੇ ਘੋੜਿਆਂ ਨਾਲ ਰੋਟੀ ਖਾਂਦੇ ਹਲ ਵਾਹ ਕੇ, ਕੁਛ ਨਹੀਂ ਸੀ। ਸਾਡੇ ਲੋਕ ਦੇਖੇ ਨਹੀਂ ਕਿਤੇ ਆਸਟ੍ਰੇਲੀਆ ਸਾਡੇ ਪੰਜਾਬ ਨਾਲ ਲੱਗਦਾ, ਕਿੱਡਾ ਮੁਲਕ ਆ, ਮੈਂ ਗਿਆ ਉੱਥੇ। ਇਹ ਦੇਖ ਕਿੰਨੇ ਅਕਲੇ ਵਾਲੇ ਕਾਰੀਗਰ ਪਾਪ ਕਰ ਕਰਕੇ ਲੜਾਈਆਂ ਦੇਖੀਆਂ, ਐਵੇਂ ਤੱਕੜੀਆਂ ਦਾ ਪਾਉਣ ਵੀ ਨਹੀਂ ਨਿਕਲਦਾ ਹੈ ਕਿ ਨਹੀਂ? ਕੋਈ ਆਪਣੀਆਂ ਦੜਾ ਇੱਥੇ ਵੀ ਪੰਜਾਬ 'ਚ ਵੀ ਸਕੀਮਾਂ ਦੜਾ ਕੇ ਰਾਜਿਆਂ ਦੀਆਂ ਬੜੇ ਬੜੇ ਹੱਥਾਂ 'ਚ ਲੈ ਕੇ ਬੰਦੇ, ਹੈ ਕਿ ਨਹੀਂ? ਕਿੰਨੇ ਕੁ ਆਦਮੀ ਸੀ ਸਾਡਾ ਪੰਜਾਬ, ਕਿੰਨੇ ਲੱਖ ਸੀ, ਕਿੰਨੇ ਸੂਰਮੇ ਸੀ, ਅਕਲ ਨਾਲ। ਮੈਂ ਤਾਂ ਕਹਿੰਦਾ ਕੋਈ ਨਾ ਕੋਈ, ਚਲੋ ਮੈਂ ਨਾ ਦੇਖੂੰ, ਮੇਰੇ ਬੱਚੇ ਦੇਖਣਗੇ, ਇਹ ਠੀਕ ਹੋਊ ਪੰਜਾਬ। ਇਹ ਨਹੀਂ ਵੀ ਠੀਕ ਨਹੀਂ ਹੋ ਸਕਦਾ। ਕੋਈ ਜੰਪ ਹੋਊਗਾ, ਕੋਈ ਦਿਲਾਂ ਵਿੱਚ ਬੰਦਿਆਂ ਦੇ ਪੈ ਜਾਣਗੀਆਂ ਗੱਲਾਂ, ਜ਼ਰੂਰ ਹੋਊਗਾ, ਹੋਣਾ ਵੀ ਚਾਹੀਦਾ।
ਇਹ ਸੀਗੇ ਫੌਜਾ ਸਿੰਘ ਜੀ, ਇੱਕ ਸੌ ਪੰਜ ਸਾਲ ਦੇ ਫੌਜਾ ਸਿੰਘ ਜੀ। ਇਹਨਾਂ ਦਾ ਕਹਿਣਾ ਹੈ ਕਿ ਪੰਜਾਬ ਬਦਨਾਮ ਹੋ ਗਿਆ ਹੈ, ਚੀਜ਼ਾਂ ਗੜਬੜ ਵੀ ਹੈਗੀਆਂ ਪਰ ਬਦਨਾਮੀ ਜ਼ਿਆਦਾ ਹੋ ਗਈ ਹੈ ਤੇ ਪੰਜਾਬ ਇੱਕ ਵਾਰੀ ਫਿਰ ਤੋਂ ਪੁਰਾਣਾ ਪੰਜਾਬ ਬਣ ਜਾਏਗਾ। ਕੈਮਰਾ ਪਰਸਨ ਸੁਮਿਤ ਧੀਮਾਨ ਦੇ ਨਾਲ ਇਮਰਾਨ ਖਾਨ, A B P news, Jalandhar.